ਹਾਂਜੀ।
ਕੀ ਗੱਲ ਹੋਈ ਹੈ? ਵਾਰਡ ਨੰਬਰ 1 ਦੇ ਵਿੱਚ ਕਾਂਗਰਸ ਦੇ ਕੈਂਡੀਡੇਟ ਹੋ।
ਹਾਂਜੀ।
ਤੇ ਕੀ ਲੱਗੀ ਵੋਟ ਜਿਹੜੀ ਤੁਹਾਡੀ ਕੱਟੀ ਗਈ ਹੈ, ਕੀ ਕਾਰਨ ਹੋਇਆ, ਕੀ
ਇਹ ਹੁਣ ਮੈਨੂੰ ਨਹੀਂ ਪਤਾ ਕਿਉਂ ਕੱਟੀ ਗਈ ਹੈ। ਜਿੰਨੇ ਵੀ ਮੇਰੇ ਸਪੋਰਟਰ ਸੀ, ਸਾਰਿਆਂ ਦੀ ਵੋਟ ਕੱਟੀ ਗਈ ਹੈ।
ਸਾਡਾ ਆਪ ਕੱਟਿਆ ਹੋਇਆ ਜੀ, ਆਹ ਦੇਖੋ।
ਕੱਲ ਤੱਕ ਮੇਰੀ ਪ੍ਰੈਜ਼ੈਂਟ ਸੀ ਔਰ ਅੱਜ ਇਹ ਕਿਉਂ ਉਹਦੇ ਵਿੱਚ ਐਬਸੈਂਟ ਹੋ ਗਈ? ਸਾਰੀਆਂ ਡਿਲੀਟ ਕਿਉਂ ਹੋ ਗਈਆਂ? ਮੇਰੇ ਪਰਿਵਾਰ ਦੀਆਂ ਵੀ ਹੋ ਗਈਆਂ।
ਜਿਹੜੀ ਤੁਹਾਡੇ ਕੋਲ ਲਿਸਟ ਆ, ਹੈਗੀ ਆ?
ਉਹਦੇ ਵਿੱਚ ਹੈਗੀ ਆ। ਉਹਦੇ ਵਿੱਚ ਹੈਗੀ ਹੈ ਜੀ।
ਵੋਟ ਪਾਉਣ ਗਏ ਹੋ?
ਐਸਡੀਐਮ ਨੇ ਚੈੱਕ ਕੀਤੀ ਹੈ, ਵੈਰੀਫਾਈ ਕੀਤੀ ਹੈ, 8 ਵਾਰੀ ਲਿਸਟਾਂ ਦੀ ਵੈਰੀਫਾਈ ਹੋਈ ਹੈ, ਹਾਈਲਾਈਟ ਹੋਈ ਵੀ ਹੈ। ਉਹਨਾਂ ਨੇ ਫੋਨ ਦੇ ਵਿੱਚ ਵੀ ਦੇਖਿਆ ਔਰ ਉਹ ਗਈ ਕਿੱਥੇ ਵੋਟ ਫਿਰ ਮੇਰੀ ਅੱਜ?
ਅੰਦਰ ਵੋਟ ਪਾਉਣ ਗਏ ਸੀ ਤਾਂ ਕੀ ਕਹਿੰਦੇ ਉਹ?
ਮੈਂ ਵੋਟ ਪਾਣ ਗਈ ਸੀ, ਉਹ ਕਹਿੰਦੇ ਤੁਹਾਡੀ ਹੈ ਨਹੀਂ, ਡਿਲੀਟ ਹੈ।
ਬੀਐਲਓ ਕੋਲ ਹੈਗੀ ਆ।
ਡਿਲੀਟ ਪੁੱਛਿਆ ਨਹੀਂ ਕਾਰਨ ਕਿ?
ਬੀਐਲ ਉਹ ਕਹਿੰਦੇ ਸਾਡੇ ਕੋਲ ਹੈ ਨਹੀਂ, ਅਸੀਂ ਪਾਣ ਨਹੀਂ ਦੇਣੀ।
ਹਾਂ
ਬੀਐਲਓ ਕੋਲ ਪੁੱਛਿਆ, ਉਹਨਾਂ ਦੇ ਕੋਲ ਹੈਗੀ ਹੈ ਮੇਰੀ ਵੋਟ।
ਸ਼ਰੇਆਮ ਧੱਕਾ ਕਰ ਰਹੇ,
ਹਾਂ।
ਇਹ ਕਿਉਂ ਧੱਕਾ ਕਰ ਰਹੇ ਆ?
ਸ਼ਰੇਆਮ ਧੱਕਾ।
ਮੈਂ ਕੈਂਡੀਡੇਟ ਆ, ਫਿਰ ਇਹ ਵੋਟਾਂ ਪੈਣਗੀਆਂ ਕਿਵੇਂ ਸਾਰੇ ਵਾਰਡਾਂ ਦੇ ਵਿੱਚ?
ਅੱਜ ਪਹਿਲੀ ਵਾਰ ਇੰਨਾ ਧੱਕਾ ਦੇਖਿਆ।
ਕੀ ਲੱਗਦਾ ਵਾ ਕਿ ਵੀ ਕੋਈ
ਮੈਂ ਵੋਟ ਨਹੀਂ ਪਾਣ ਦੇਣੀ ਆ ਕਿਸੇ ਨੂੰ ਵੀ।
ਕੀ ਲੱਗਦਾ ਵਾ ਕਿ ਮਤਲਬ ਕੀ ਕੀ ਹੋ ਸਕਦਾ, ਕੀ ਕਹਿ ਸਕਦੇ ਹੋ, ਕੀ ਲੱਗਦਾ ਤੁਹਾਨੂੰ ਵੀ ਕਾਰਨ ਕੀ ਹੋ ਸਕਦਾ?
ਇਹ ਵੋਟਾਂ ਕਰੋ, ਇਹਨਾਂ ਨੂੰ ਸਹੀ ਕਰੋ ਹੁਣ ਤੁਸੀਂ ਆ ਕੇ।
ਅਸੀਂ ਵੀਰ ਜੀ ਜਿੱਤਦੇ ਪਏ ਸੀ, ਸਾਡੀ ਜਿੱਤ ਯਕੀਨੀ ਸੀਗੀ।
ਹਾਂਜੀ।
ਇਹਨਾਂ ਨੇ ਆਪਣੀ ਹਾਰ ਦੇਖਦੇ ਹੋਏ ਇਹ ਸਾਰਾ ਕਦਮ ਚੁੱਕਿਆ। ਰਾਤੋਂ ਰਾਤ ਤੁਸੀਂ ਲਾ ਲਓ ਹਿਸਾਬ, ਸਾਡਾ ਪੰਡਾਲ ਲੱਗਿਆ ਵੀ ਇਹਨਾਂ ਨੇ ਪੈਪਾਂ ਤੱਕ ਚੱਕਦੇ, ਟੈਂਟ ਤੱਕ ਚੱਕਤਾ, ਵੀ ਸਾਨੂੰ ਇਹਨਾਂ ਦੇ ਇੱਥੇ ਬੂਥ ਲਾਉਣਾ, ਇਹਨਾਂ ਨੂੰ ਬੂਥ ਨਾ ਲਾਉਣਾ ਪਵੇ। ਅਸੀਂ ਆਪਣਾ ਬੂਥ ਦੁਬਾਰਾ ਇੱਧਰ ਕਰਕੇ ਲਾਇਆ। ਇਹਨਾਂ ਕਦੇ ਅੱਜ ਤੱਕ ਨਹੀਂ ਦੇਖਿਆ ਜਿੰਨਾ ਧੱਕਾ ਇਸ ਸਰਕਾਰ ਕਰ ਰਹੀ ਹੈ, ਆਪਣੀ ਹਾਰ ਦੇਖ ਕੇ ਕਰ ਰਹੀ ਹੈ ਜੋ ਵੀ ਕਰਦੀ ਹੈ।
ਮਨੋਜ ਗਰਗ ਜੀ ਖੜੇ ਹੋ, ਕੈਂਡੀਡੇਟ ਹੋ ਤੁਸੀਂ, ਤੇ ਕਿੰਨੀਆਂ ਵੋਟਾਂ ਸੀ ਜਿਹੜੀਆਂ ਆਪਣੀਆਂ ਹੈਗੀਆਂ?
1204 ਵੋਟਾਂ ਸੀਗੀਆਂ ਜੀ।
ਹਾਂਜੀ। ਤੁਹਾਡੀਆਂ ਆਪਣੀਆਂ ਫੈਮਿਲੀ ਦੀਆਂ ਵੋਟਾਂ ਕਿੰਨੀਆਂ ਸੀ ਤੇ ਕਿੰਨੀਆਂ ਕੱਟੀਆਂ ਗਈਆਂ, ਕਿਹੜੀ ਕਿਹੜੀ ਵੋਟ ਕਿੱਦਾਂ ਦੀ ਹੋਈ ਹੈ?
ਸਾਡੀਆਂ 5 ਵੋਟਾਂ ਸੀ। ਸਾਡੀਆਂ 3 ਕੱਟੀਆਂ ਗਈਆਂ।
ਹਾਂਜੀ।
ਮੇਨ ਕੈਂਡੀਡੇਟ ਦੀ ਵੋਟ ਕੱਟੀ ਗਈ, ਜਿਹੜੀ ਐਸਡੀਐਮ ਸਾਹਿਬ ਨੇ ਉਦੋਂ ਫਾਈਲ 14 ਤਰੀਕ ਤੱਕ ਸਾਡੀਆਂ ਵੋਟਾਂ ਵਿੱਚ ਸੀ, ਅੱਜ ਵੀ ਵੋਟਾਂ ਵਿੱਚ ਨੇ, ਪਰ ਇਹਨਾਂ ਨੇ ਇੱਕ ਹੋਰ ਲਿਸਟ ਲਿਆ ਕੇ ਉਹਦੇ ਤੇ ਸਾਰੀਆਂ ਤੇ ਡਿਲੀਟ ਡਿਲੀਟ ਉਹਦੀ ਮੋਹਰ ਲਾ ਕੇ ਕਹਿ ਦਿੰਦੇ ਆ ਤੁਹਾਡੀ ਵੋਟ ਕੱਟੀ ਗਈ ਜੀ।
ਹਾਂ। ਜਦੋਂ ਫਾਈਲ ਭਰਨ ਗਏ ਸੀ ਤਾਂ ਉਸ ਟਾਈਮ ਸਾਰੀਆਂ ਤੋਂ ਪ੍ਰੋਪਰ ਸਹੀ ਸੀ ਸਾਰਾ ਕੁਝ?
ਬਿਲਕੁਲ ਸਹੀ ਸੀਗਾ ਜੀ, ਬਿਲਕੁਲ
ਸਾਰਾ ਕੁਝ ਸੀਗਾ ਜੀ,
ਤੇ ਅੱਜ ਫਿਰ ਉਹਨਾਂ ਨੂੰ ਪੁੱਛਿਆ ਨਹੀਂ ਅੰਦਰ ਜਿਹੜੇ ਬੈਠੇ ਸੀਗੇ ਵੀ ਹਾਂ ਵੀ ਜਦੋਂ ਫਾਈਲ
ਸਹੀ ਸੀਗਾ।
ਇਹ ਹੈ ਉਹਨਾਂ ਨੂੰ
ਇਹ
ਭਰੀ ਆ, ਖੁਦ ਕੈਂਡੀਡੇਟ ਆ ਜਿਹੜੀ ਵੋਟ ਕੱਟੀ ਗਈ ਹੈ?
ਉਹ ਕਹਿੰਦੇ ਜੀ ਸਾਨੂੰ ਨਹੀਂ ਪਤਾ। ਅੱਜ ਕਹਿੰਦੇ ਨੇ ਸਾਨੂੰ ਮਗਰੋਂ ਆਰਡਰ ਆ।
ਸਾਨੂੰ ਮਗਰ ਆਰਡਰ ਆ ਸਾਰਾ ਕੁਝ।
ਇਹ ਸਰਕਾਰ ਦਾ ਧੱਕਾ।
ਹਾਂਜੀ। ਕਿਸ ਚੀਜ਼ ਦਾ ਆਰਡਰ ਹੈ ਉਹਨਾਂ ਦਾ?
ਹਾਂਜੀ,
ਕੀ ਆਰਡਰ ਆ, ਪੁੱਛਣਾ ਜੀ, ਕਿਸ ਚੀਜ਼ ਦਾ ਆਰਡਰ ਹੈ?
ਆ ਜਿਹੜੀ ਲਿਸਟ ਆ ਅੱਜ ਰਾਤ ਨੂੰ ਇਹਨਾਂ ਨੇ ਉਹ ਕਰੀ ਆ
ਨਵੀਂ ਲਿਸਟ ਆਈ ਆ,
ਤੁਹਾਡੇ ਕੋਲ ਨਵੀਂ ਲਿਸਟ ਕੋਈ ਪਹੁੰਚੀ
ਨਵੀਂ ਲਿਸਟ।
ਨਹੀਂ
ਨਹੀਂ ਹੋਈ, ਨਹੀਂ ਹੋਈ।
ਆ?
ਹੈ ਦਿੱਤੀ ਨਹੀਂ ਜੀ ਸਾਨੂੰ।
ਕਿਹੜੀ ਲਿਸਟ ਹੈਗੀ ਤੁਹਾਡੇ ਕੋਲ?
ਸਾਡੇ ਕੋਲ ਤਾਂ ਜਿਹੜੀ ਪਰਸੋਂ ਲਿਸਟ ਆਈ ਆ, PDF ਵੀ ਆਇਆ, ਉਹ ਸਾਡੇ ਕੋਲ ਹੈਗੀ ਆ, ਮੌਜੂਦ ਆ।
ਹਾਂਜੀ ਹਾਂਜੀ।
ਆਹ ਦੇਖੋ, ਆਹ ਵੀ ਵੋਟ
ਉਹਦੇ ਵਿੱਚ ਵੋਟਾਂ ਹੈਗੀਆਂ ਸਾਡੀਆਂ
ਉਹਦੇ ਵਿੱਚ ਵੋਟ ਵੀ ਹੈ, ਉਹਦੇ ਵਿੱਚ ਹੈਗੀਆਂ ਨੇ।
ਸਾਡਾ ਵੀ ਵੋਟ ਪਿਆ ਪਿਆ ਸਾਡਾ ਗੱਲ ਕਰੋ।
ਹੈਗੀਆਂ ਨੇ। ਜਿਹੜੀ ਇਹਨਾਂ ਨੇ ਉੱਤੇ ਜਿਹੜੀ ਲਿਸਟ ਹੈ, ਦੇਖੋ ਲਿਸਟ ਅੰਦਰ ਵੀ ਹੈਗੀ ਆ, ਵੋਟਾਂ ਉਹ 'ਚ ਵੀ ਹੈਗੀਆਂ, ਸਿਰਫ ਉੱਥੇ ਇਹਨਾਂ ਨੇ ਮਾਰਤਾ ਡਿਲੀਟ ਡਿਲੀਟ, ਬਸ ਆਪਣੀ
ਚਲੋ ਵੋਟਰ ਕਾਰਡ ਗੁੰਮ ਹੋ ਗਿਆ, ਮੇਰਾ ਆਧਾਰ ਕਾਰਡ ਆ, ਆ ਬੁੜੇ ਦਾ ਵੋਟਰ ਕਾਰਡ ਵੀ ਲਿਆ, ਮੈਂ ਆਪਣਾ ਵੋਟ ਵੀ ਲਿਆ, ਮੇਰਾ ਫਿਰ ਵੋਟ ਕਿੱਥੇ ਨਹੀਂ ਹੈਗਾ।
ਜਿੰਨੇ ਬੰਦੇ ਸਾਡੇ ਵੋਟ ਪਾਉਣ ਜਾਂਦੇ ਨੇ ਜੀ, ਜਿਹੜੀ ਸਾਡੀ ਪੱਕੀ ਵੋਟ ਆ, ਉਹਨਾਂ ਨੂੰ ਅੰਦਰੋਂ ਡਿਲੀਟ ਕਹਿ ਕੇ ਮੋੜ ਦਿੰਦੇ ਨੇ ਵੀ ਤੁਹਾਡੀ ਵੋਟ ਡਿਲੀਟ ਆ, ਵੀ ਤੁਸੀਂ ਵੋਟ ਨਹੀਂ ਪਾ ਸਕਦੇ।
ਮਰਜ਼ੀ ਨਾਲ ਡਿਲੀਟ ਮਾਰਤੇ ਇਹਨਾਂ ਨੇ। ਦੇਖੋ ਮੈਂ
ਉਹ ਵਿਚਾਰੇ ਛੁੱਟੀ ਅੱਜ ਕਰੋ, ਵਿਚਾਰੇ ਹੁਣ ਦੁਬਾਰਾ ਕੰਮਾਂ ਤੇ ਚਲੇ ਗਏ ਜੀ ਉਹ।
ਸਵੇਰ ਦੇ ਖੜੇ ਆ ਉਹ 7 ਵਜੇ।
ਹਾਂਜੀ, ਸਵੇਰ ਦੇ ਖੜੇ ਨੇ, ਸਮਝ ਨਹੀਂ ਆਉਂਦੀ। ਮੇਰੀ ਖੁਦ ਦੀ ਵੋਟ, ਮੇਰੀ ਇੱਕ ਨੰਬਰ ਦੇ ਵਿੱਚ ਵੋਟ ਆ ਜੀ, ਇਸ ਟਾਈਮ ਮੇਰੀ ਵੋਟ 2 ਨੰਬਰ 'ਚ ਕਰੀ ਪਈ ਆ ਇਹਨਾਂ ਨੇ।
ਆ ਵੋਟਰ ਨੇ ਸਾਰੇ ਇਹਨਾਂ ਦੀਆਂ,
ਦਿਖਾਇਓ ਆਪਣੀ ਵੋਟ, ਦਿਖਾਇਓ ਆਪ ਵੋਟਰ ਕਾਰਡ ਦੀ ਫੋਟੋ।
ਆਹ ਦੇਖੋ,
ਆਹ ਦੇਖਿਓ ਜੀ ਇੱਧਰ
ਆ ਸਾਰੇ ਵੋਟਰ ਨੇ, ਸਭ ਦੀਆਂ ਵੋਟਾਂ ਕੱਟੀਆਂ ਹੋਈਆਂ।
ਆਹ ਸਾਡਾ ਵੋਟਾਂ ਇਕੱਠੀਆਂ ਹੋਈਆਂ ਨੇ, ਆਹ ਦੇਖੋ ਲੋਕ ਸਾਹਮਣੇ ਰਹਿੰਦੇ ਆਪਣੇ ਘਰ ਵਾਸਤੇ।
ਹਾਂ।
ਤੁਹਾਡੀ ਵੋਟ ਹੈ ਨਹੀਂ? ਕੀ ਨਾਮ ਤੁਹਾਡਾ?
ਮਨਦੀਪ ਜੀ।
ਤੇ ਕੀ ਕਹਿੰਦੇ ਤੁਸੀਂ ਵੋਟ ਪਾਉਣ ਗਏ ਸੀ ਅੰਦਰ?
ਪਾਉਣ ਗਏ ਜੀ, ਉਹ ਕਹਿੰਦੇ ਤੁਹਾਡੀ ਵੋਟ ਹੀ ਨਹੀਂ ਹੈਗੀ।
ਪਹਿਲਾਂ ਵੋਟ ਚਲੋ ਚੈੱਕ ਕੀਤੀ ਆ, ਪਰਚੀ ਪਹੁੰਚੀ ਘਰੇ?
ਪਹਿਲਾਂ ਪਾਈ ਹੈ ਜੀ ਪਿਛਲੀ ਵਾਰ। ਹਾਂਜੀ, ਪਰਚੀ ਗਈ ਹੈ।
ਪਰਚੀ ਗਈ ਹੈ ਤੁਹਾਡੇ ਘਰੇ? ਤੇ ਪਰਚੀ ਵਿੱਚ ਕੀ ਹੈ ਵੀ ਤੁਹਾਡੇ ਬੂਥ ਨੰਬਰ ਵਗੈਰਾ ਦਿੱਤਾ ਗਿਆ ਸੀ ਤੁਹਾਨੂੰ ਕਿੱਥੇ ਵੋਟ ਪਾਉਣੀ ਹੈ?
ਹਾਂਜੀ, ਸਾਰਾ ਕੁਝ ਸੀਗਾ ਜੀ।
ਤੇ ਹੁਣ ਤੱਕ ਕੀ ਕਹਿੰਦੇ ਵੋਟ ਹੈ ਨਹੀਂ ਹੈ?
ਇੱਥੋਂ ਵੀ ਲਿਆ ਜੀ, ਇੱਥੋਂ ਲਿਸਟ 'ਚ ਵੀ ਨਾਂ ਹੈਗਾ, ਉੱਥੇ ਕਹਿੰਦੇ ਵੋਟ ਕੱਟੀ ਵੀ ਹੈ।
ਆ ਜੀ, ਆ ਦੇਖੋ ਭਾਜੀ, ਆ ਵੋਟਰ ਕਾਰਡ ਹੀ ਆ।
ਆਹ ਦੇਖੋ, ਇੱਕ ਪ੍ਰੂਫ ਦਿਖਾਉਣਾ।
ਮੈਂ ਬੁੜੇ ਦਾ ਹੀ ਵੋਟਰ ਕਾਰਡ ਲਿਆਂਦਾ, ਮੈਂ ਆਪਦਾ ਆਧਾਰ ਕਾਰਡ ਲਿਆਂਦਾ। ਚਲੋ ਵੋਟਰ ਕਾਰਡ ਨਹੀਂ ਹੈਗਾ ਤਾਂ ਮੈਂ ਤਾਂ ਸਾਨੇ ਦਾ ਆਪਣਾ ਲੋਕਲ ਹੀ ਆ, ਆਪਣਾ ਘਰ ਬਾਰ ਆ ਜੀ। ਸਾਡਾ ਵੋਟ ਦਾ ਪਰਚੀ ਨਹੀਂ ਮਿਲ ਰਿਹਾ ਆ, ਦੱਸੋ ਅਸੀਂ ਕੀ ਕਰੀਏ?
ਕਿਹੜੇ ਨੰਬਰ ਵਾਰਡ ਤੇ ਤੁਹਾਡੀ ਵੋਟ?
ਆਪਣੇ ਰਾਮਗੜ੍ਹ ਰੋਡ ਤੇ ਜੀ, 1 ਨੰਬਰ ਵਾਰਡ ਜੀ।
ਆਹ ਦੇਖੋ, ਇੱਧਰ ਲਿਸਟ ਦੇ ਵਿੱਚ ਦੇਖੋ,
ਇੱਧਰ ਆਪਣੇ
ਅਸੀਂ ਗਏ ਜੀ।
ਇੱਕ ਮਿੰਟ, ਆਹ ਦੇਖੋ, ਲਿਸਟ ਦੇ ਵਿੱਚ 199 ਨੰਬਰ ਅਜੇ ਕੁਮਾਰ ਮਨੋਜ ਕੁਮਾਰ ਆ ਹੈਗੀ ਆ।
ਅੱਡਾ ਵੀ ਕੱਟੋ ਜੀ।
ਅੰਦਰ BLO ਕੋਲ ਵੀ ਹੈਗੀ ਆ, ਬਟ ਅੰਦਰ ਜਾ ਕੇ ਉਹ ਕਹਿੰਦੇ ਡਿਲੀਟ ਆ। ਕਿਉਂ? ਸਾਡੀਆਂ ਤਿੰਨ ਵੋਟਾਂ ਆਹ ਦੇ ਸਾਰੀਆਂ ਵੋਟਾਂ ਹੈਗੀਆਂ, ਇਹਨਾਂ ਕੋਲ ਡਿਲੀਟ ਕਿਉਂ ਨੇ?
ਅਸੀਂ ਦੋ ਵਾਰੀ ਮੁੜ ਕੇ ਆਏ ਜੀ, ਕਹਿੰਦਾ ਸਾਡੇ ਡਿਲੀਟ ਆ ਤੁਹਾਡੇ।
ਆਹ ਲਿਸਟ ਤੁਹਾਡੇ ਸਾਹਮਣੇ ਆ, ਇਹੀ ਲਿਸਟ ਅੰਦਰ ਪਈ ਆ, ਸੇਮ ਲਿਸਟ ਪਈ ਆ ਅੰਦਰ।
ਹੁਣ ਸਾਡੇ ਕਾਹਤੇ ਕੱਟਤੇ ਜੀ? ਦੇਖੋ ਅੱਗੇ ਅਸੀਂ ਤੁਹਾਡੀ ਪਾਏ।
ਆਹ ਲਿਸਟ ਦੇ ਵਿੱਚ ਸਾਰੀਆਂ ਹੈਗੀਆਂ ਵੋਟਾਂ ਇਹ।
ਆਹ ਦੇਖੋ, ਆਹ ਦੇਖੋ ਜੀ,
ਆਜੋ ਆਜੋ।
ਕਰੋ ਕਰੋ,
ਸੋਰੀ, ਬਾਰੀ ਬਾਰੀ, ਇੱਕ ਮਿੰਟ, ਇੱਕ ਮਿੰਟ,
ਬੋਲੋ ਤੁਸੀਂ।
ਦੋ ਗੇੜੇ ਅਸੀਂ ਗਏ ਜੀ, ਮੁੜ ਕੇ ਵਾਪਸ ਆਏ।
अब हाँ जी, ਤੁਹਾਡੀ आपकी
ਅੱਗੇ ਹੋ।
अब वोट तो पाने नहीं दिया जी, घुरा दिया वहां से।
है, क्या बोल रहे हैं अंदर वो?
बोले वो कहते कि नहीं है वोट।
ਕਹਿੰਦਾ ਡਿਲੀਟ ਆ ਤੁਹਾਡੇ, ਕਹਿੰਦਾ ਜਾਓ।
आप यहाँ से लिस्ट चेक करके गए हो, पर्ची दिखा दो, पर्ची दिखाना, एक ऐसे पकड़ो पर्ची,
बोलता है गलत पर्ची है।
ਇੱਥੇ ਸਾਡੇ ਲਿਸਟ ਤੇ ਨਾਂ ਹੈਗੇ ਨੇ
ऐसे पकड़ो।
ਲਿਸਟ ਦੇ ਵਿੱਚ ਨਾਮ ਆ।
ਜੀ।
हाँ जी,
बोले गलत पर्ची है।
हाँ, क्या नाम है आपका?
ਲਿਸਟ ਕਿੰਨਾ ਨੰਬਰ ਆ ਲਿਸਟ ਨੰਬਰ?
प्रेमा देवी।
दिखाओ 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 दिखाओ, आप पकड़ो।
ਸਾਡੇ ਹੈਗੇ ਨੇ 836 ਨੰਬਰ।
ਸਾਰੀਆਂ ਲਿਸਟ 'ਚ ਵੋਟਾਂ ਨੇ ਇਹਨਾਂ ਦੀਆਂ, ਸਾਰੀਆਂ ਵੋਟਾਂ ਪਈਆਂ ਨੇ। ਇਹ ਕਹਿੰਦੇ ਆ ਵੋਟਾਂ ਹੈ ਨਹੀਂ। ਇੱਥੋਂ ਬਣਾ ਕੇ ਰਾਤ ਤੱਕ ਸਾਰੀਆਂ ਲਿਸਟ 'ਚ ਵੋਟਾਂ, ਹੁਣ ਤੱਕ ਲਿਸਟ 'ਚ ਵੋਟਾਂ।
उसे पाने नहीं दे रहे हैं, कहते कि जाओ जाओ, अंदर वापस कर देते हैं।
ਇਹਨਾਂ ਨੇ ਸਕੈਨਰ ਭੇਜਿਆ ਆਪ, ਉਹਨੇ ਸਕੈਨ 'ਚ ਜਿਹੜੀ PDF ਆ ਸਾਰਿਆਂ 'ਚ ਵੋਟਾਂ ਨੇ, ਸਾਰੇ ਨੰਬਰ ਨੇ। ਇਹਨਾਂ ਕੋਲ ਜਿਹੜੀ ਲਿਸਟ ਆ ਉਹਨਾਂ 'ਚ ਲਿਸਟ ਡਿਲੀਟ ਡਿਲੀਟ। ਉਹ ਲਿਸਟ ਸਾਨੂੰ ਕਿਉਂ ਨਹੀਂ ਦਿੱਤੀ ਗਈ?
ਕਿੰਨੀਆਂ ਕੁ ਵੋਟਾਂ ਜਿਹੜੀਆਂ ਲੱਗਦਾ, ਕਿੰਨੀਆਂ ਕੁ ਵੋਟਾਂ ਡਿਲੀਟ ਕੀਤੀਆਂ ਹੁਣ ਤੱਕ?
ਘੱਟ ਤੋਂ ਘੱਟ 400 ਪਲੱਸ ਵੋਟ ਕੈਂਸਲ ਕਰ ਚੁੱਕੇ ਆ ਹੁਣ ਤੱਕ। 60-70 ਵੋਟਾਂ ਮੇਰੇ ਕੋਲੋਂ ਮੈਂ ਪਰਚੀ ਬਣਾ ਕੇ ਦੇ ਚੁੱਕਿਆ। ਜਿਹੜੇ ਅੰਦਰ ਬੈਠੇ ਜਦੀ ਕਹਿੰਦੇ ਡਿਲੀਟ, ਮੇਨ ਕੈਂਡੀਡੇਟ ਦੀ ਵੋਟ ਡਿਲੀਟ। ਐਸਡੀਐਮ ਚੈੱਕ ਕੀ ਕਰਕੇ ਗਿਆ? ਫਾਈਲ ਕਿਵੇਂ ਪਾਸ ਹੋ ਗਈ ਸਾਡੀ ਜੇ ਵੋਟ ਡਿਲੀਟ ਆ?
ਅੱਗੇ ਵੀ ਪਾਉਂਦੇ ਰਹੇ ਹਾਂ ਅਸੀਂ।
ਅੱਗੇ ਬੰਦੇ ਪਾਉਂਦੇ ਨਹੀਂ ਪਰ ਡਿਲੀਟ, ਹੁਣ ਡਿਲੀਟ ਮੌਕੇ ਤੇ ਆਹ ਬੰਦੇ ਦੀਆਂ 8 ਵੋਟਾਂ ਨੇ,
ਆ ਵੀ ਵੋਟ ਹੀ ਆ,
ਹੁਣ ਖੁਦ
ਕਰਾ ਲਓ,
8 ਦੀਆਂ 8 ਡਿਲੀਟ।
ਕੈਂਡੀਡੇਟ ਹੋ, ਉਮੀਦਵਾਰ ਉਤਰੇ ਹੋ, ਹੁਣ ਤੱਕ ਵੋਟਾਂ ਸੀਗੀਆਂ ਪਰ
ਇਹਦਾ ਸਕੈਨਰ ਕਰਾ ਲਓ। 8 ਵੋਟਾਂ ਨੇ ਮੇਰੇ ਘਰ ਦੇ
ਹਾਂਜੀ,
ਅੱਜ ਵੋਟ ਨਹੀਂ ਹੈਗੀ, ਤਾਂ
ਟੱਬਰ ਦੇ ਵਿੱਚ।
ਹਾਂ,
ਕੀ
ਇਹ ਸਕੈਨਰ ਕਢਾ ਕੇ ਦਿਖਾ ਦਿਓ ਜੀ ਵੀ ਵੋਟ ਨਾ ਨਿਕਲਿਆ, ਫੇਰ ਗੱਲ ਕਰੋ।
ਉਹ ਲਿਸਟ ਕਿਉਂ ਨਹੀਂ ਦੇ ਰਹੇ ਹੈਗੇ ਅੰਦਰੋਂ ਸਾਨੂੰ ਬਾਹਰ?
ਸਕੈਨਰ ਕਰਾਓ।
ਇਹ ਸ਼ਰੇਆਮ ਗੁੰਡਾਗਰਦੀ
ਉਹਨਾਂ ਦੇ ਕੋਲ ਹੀ ਸਪੈਸ਼ਲ ਕਿਉਂ ਉਹ ਲਿਸਟ ਹੈਗੀ ਹੈ ਜਿਹਦੇ ਵਿੱਚ ਸਾਡੀਆਂ ਵੋਟਾਂ ਹੈ ਨਹੀਂ ਗੀਆਂ? ਬਾਹਰ ਕਿਉਂ ਨਹੀਂ ਕਿਸੇ ਨੂੰ ਸ਼ੋਅ ਕਰ ਰਹੇ ਲਿਸਟ?
ਚਲੇ ਜਾਂਦੇ ਆ, ਰਹਿਣ ਤੋਂ ਫਿਰ ਸਰਕਾਰ ਕਾਹਦੀ ਆ ਫਿਰ?
ਟੋਟਲ ਕਿੰਨੀਆਂ ਸੀ ਫੈਮਿਲੀ ਦੀਆਂ?
1104 ਵੋਟਾਂ, ਜਿਹ 'ਚੋਂ ਘੱਟ ਤੇ ਘੱਟ 400 ਵੋਟ ਡਿਲੀਟ ਕਰਤੀ। ਜਿਹੜੀ ਲਿਸਟ 'ਚ ਹੈਗੀ ਆ, ਖਾਲੀ ਅੰਦਰ ਇਹਨਾਂ ਕੋਲ ਲਿਸਟ ਆ ਇੱਕ ਜਿਹਦੇ ਤੇ ਡਿਲੀਟ ਦਾ ਮਾਰਕਾ ਲੱਗਿਆ ਬਸ।
ਕੀ ਦੇਖਦੇ ਹੋ, ਕੀ ਦੇਖਦੇ ਹੋ, ਕਿਸ ਦੀ ਗਲਤੀ ਹੈ, ਕੀ ਕਾਰਨ?
ਪੰਜਾਬ ਸਰਕਾਰ ਦਾ ਪੂਰਾ ਧੱਕਾ।
ਹਾਂਜੀ,
ਪੰਜਾਬ ਸਰਕਾਰ ਦਾ ਧੱਕਾ, ਖਾਸ ਕਰ ਸਾਡੇ ਇੱਥੇ ਮੰਤਰੀ ਦਾ ਧੱਕਾ, ਜਿਹੜਾ ਮੰਤਰੀ ਹਰਦੀਪ ਸਿੰਘ ਮੁੰਡੀਆਂ, ਉਹਨੇ ਧੱਕਾ ਕਰਿਆ ਇਹ ਸਾਰਾ।
ਕਿੰਨੀਆਂ ਲਿਸਟਾਂ ਆਈਆਂ ਤੁਹਾਡੇ ਕੋਲ ਹੁਣ ਤੱਕ, ਪੁਰਾਣੀਆਂ ਜਾਂ ਨਵੀਆਂ ਕੋਈ ਲਿਸਟ?
ਸਾਡੇ ਕੋਲ ਕੱਲ ਤੱਕ ਦੀ ਲਿਸਟ ਆਈ ਹੈ, PDF ਕੱਲ ਤੱਕ ਦਾ, ਉਹਦੇ ਵਿੱਚ ਵੀ ਸਾਡੀਆਂ ਵੋਟਾਂ ਨੇ।
ਇਹ ਰਾਤੋਂ ਰਾਤ ਇਹਨਾਂ ਨੇ
ਅੰਦਰ ਵੀ ਇਹਨਾਂ ਕੋਲ ਸਾਡੀਆਂ ਵੋਟਾਂ ਨੇ, ਸਿਰਫ ਡਿਲੀਟ ਦਾ ਮਾਰਕਾ ਲਾਇਆ ਇਹਨਾਂ ਨੇ।
ਅੰਦਰ ਜੇ ਰਿਪੋਰਟ ਪਾਣਗੇ, ਸਿਰਫ ਉਹਨਾਂ ਕੋਲ ਵੋਟ ਨਹੀਂ ਹੈਗੀ?
ਵੋਟ ਹੈ, ਵੋਟ ਹੈ, ਡਿਲੀਟ ਡਿਲੀਟ ਲੱਗਿਆ।
ਡਿਲੀਟ ਦਾ।
ਸਾਡੀ ਘੱਟ ਤੇ ਘੱਟ 200 ਵੋਟ ਮੁੜ ਗਈ ਹੁਣ ਤੱਕ ਜਿਹੜੇ ਪਾਉਣ ਆਏ ਸੀ ਬੰਦੇ। ਅਸੀਂ ਸਵੇਰੇ ਹਾਈ ਕੋਰਟ 'ਚ ਇਹਦੇ ਤੇ ਕੇਸ ਲਾਵਾਂਗੇ, ਠੀਕ ਆ ਨਾ? ਜੋ ਸੱਤ ਹੋਇਆ ਵੱਧ ਤੋਂ ਵੱਧ ਕਰਾਂਗੇ ਅਸੀਂ, ਇੰਨੇ ਚੁੱਪ ਬੈਠਣ ਵਾਲੇ ਨਹੀਂ।